ਖਬਰ ਪੜਤਾਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਿੰਦਰ Singh ਜੱਟਪ੍ਰੀ। ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਹਨ ਸੀਨੀਅਰ ਜਰਨਲਿਸਟ ਸੁਰਿੰਦਰ ਡੱਲਾ ਜੀ। ਡੱਲਾ ਜੀ, ਤੁਹਾਡਾ ਸਵਾਗਤ ਹੈ।
ਬਹੁਤ ਧੰਨਵਾਦ ਜੱਟਪੁਰੀ ਸਾਹਿਬ, ਮੌਕਾ ਦਿੱਤਾ।
ਡੱਲਾ ਜੀ, ਆਪਾਂ ਅੱਜ ਗੱਲ ਕਰਾਂਗੇ ਇਸ ਮੁੱਦੇ ਤੇ। ਸਾਡੇ ਦਰਸ਼ਕ ਵੀ ਬੜੇ ਇਸ ਲਈ ਜਾਣਨਾ ਚਾਹੁੰਦੇ ਆ, ਜਿਹੜਾ ਕਿ ਚੋਣ ਕਮਿਸ਼ਨ ਨੇ, ਭਾਰਤੀ ਚੋਣ ਕਮਿਸ਼ਨ ਨੇ ਅੱਜ ਚੋਣ ਜਾਬਤਾ ਲਾਗੂ ਕਰ ਦਿੱਤਾ। ਇੱਕ ਤਰ੍ਹਾਂ ਦੀ ਨਵੀਂ ਸਰਕਾਰ ਆ ਗਈ ਆ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ, ਕਿਉਂਕਿ ਅੱਜ ਚੋਣ ਜਾਬਤਾ ਲੱਗਣ ਤੋਂ ਬਾਅਦ ਦੇ ਵਿੱਚ ਸਾਰੀ ਸਰਕਾਰੀ ਮਸ਼ੀਨਰੀ ਜਾਮ ਹੋ ਗਈ ਆ ਤੇ ਕੋਈ ਮਨਮਾਨੀ ਨਹੀਂ ਕਰ ਸਕਦਾ। ਤੇ ਜਿਵੇਂ ਪਹਿਲਾਂ ਮੋਦੀ ਤੋਂ ਜੀ ਹਾਂ, ਪਹਿਲਾਂ ਨਾ ਕੋਈ ਧਰਨੇ ਮੁਜ਼ਾਹਰੇ ਹੋਣਗੇ ਅੱਜ ਤੋਂ ਬਾਅਦ, ਨਾ ਹੀ ਮੰਗਾਂ ਲਈ ਮੁਲਾਜ਼ਮ ਕੋਈ ਸੜਕਾਂ ਤੇ ਆਉਣਗੇ ਤੇ ਔਰ ਨਾ ਹੀ ਕਿਤੇ ਗ੍ਰਾਂਟਾਂ ਤੇ ਚੈੱਕ ਦਿੱਤੇ ਜਾਣਗੇ ਤੇ ਨਾ ਹੀ ਪੱਥਰ ਲਾਏ ਜਾਣਗੇ।
ਪੋਲੀਟੀਕਲ ਮਨਮਾਨੀ ਨਹੀਂ ਕਰ ਸਕਦਾ। ਜੀ।
ਤੇ ਡੱਲਾ ਜੀ, ਆਪਾਂ ਜਿਹੜੀ ਸਭ ਤੋਂ ਪਹਿਲਾਂ ਗੱਲ ਕਰੀਏ, ਚੋਣ ਕਮਿਸ਼ਨ ਨੇ ਅੱਜ ਪੰਜ ਵਜੇ ਸ਼ਾਮ ਨੂੰ ਜਿਹੜਾ ਹੈਗਾ ਚੋਣ ਜਾਬਤਾ ਐਲਾਨ ਕਰ ਦਿੱਤਾ, ਜਦੋਂ ਪ੍ਰੈਸ ਕਾਨਫਰੰਸ ਕਰਤੀ, ਜਦੋਂ ਤਰੀਕਾਂ ਦਾ ਐਲਾਨ ਕਰਤਾ, ਸਮਝ ਲਓ ਚੋਣ ਜਾਬਤਾ ਲੱਗ ਗਿਆ। ਤੇ ਅੱਜ ਸਵੇਰੇ ਇਸ ਤੋਂ ਪਹਿਲਾਂ ਚੋਣ ਕਮਿਸ਼ਨ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀਗਾ ਵੀ ਕੋਈ ਵੀ ਉਮੀਦਵਾਰ ਚੋਣਾਂ ਦੇ ਵਿੱਚ ਕੋਈ ਵੀ ਉਮੀਦਵਾਰ ਚੋਣਾਂ ਦੇ ਵਿੱਚ ਫੌਜੀਆਂ ਦੀਆਂ, ਆਰਮੀ ਜਿਹੜੇ ਸੈਨਿਕ ਆ, ਉਹਨਾਂ ਦੀਆਂ ਫੋਟੋਆਂ ਲਾ ਕੇ ਚੋਣ ਪ੍ਰਚਾਰ ਨਾ ਕਰੇ। ਇਸ ਨੂੰ ਤੁਸੀਂ ਕੀ ਦੇਖਦੇ ਹੋ ਵੀ ਉਹ ਚੋਣ ਕਮਿਸ਼ਨ ਨੇ ਕਿਸ ਵੱਲ ਇਸ਼ਾਰਾ ਕੀਤਾ ਔਰ ਕਿਤੇ ਮੋਦੀ ਵੱਲ ਤਾਂ ਨਹੀਂ ਕੀਤਾ? ਇਹਦੇ ਬਾਰੇ ਤੁਸੀਂ ਸਾਡੇ ਦਰਸ਼ਕਾਂ ਨੂੰ ਵਿਸਤਾਰ ਦੇ ਨਾਲ ਦੱਸੋ।
ਦੇਖੋ, ਚੋਣ ਕਮਿਸ਼ਨ ਨੇ ਸਪਸ਼ਟ ਤੌਰ ਤੇ ਉੱਤੇ ਜਿਹੜਾ ਇਹ ਹੁਕਮ ਦਿੱਤਾ ਹੈ, ਇੱਕ ਸਾਡੇ ਸਾਬਕਾ ਫੌਜ ਦੇ ਸਾਡੇ ਸਾਬਕਾ ਬਹੁਤ ਵੱਡੇ ਅਫਸਰ ਨੇ, ਉਹਨਾਂ ਨੇ ਵੀ ਚੋਣ ਕਮਿਸ਼ਨ ਦੇ ਧਿਆਨ 'ਚ ਲਿਆਂਦਾ ਸੀ। ਉੱਤੇ ਕਈ ਲੋਕ ਬੜੇ ਚਿੰਤਤ ਸੀ ਪਿਛਲੇ ਦਿਨਾਂ ਤੋਂ।
ਜੀ
ਠੀਕ ਹੈ, ਅਸੀਂ ਸਾਰੇ ਦੇਸ਼ ਭਗਤ ਹਾਂ, ਪਰ ਜਿਹੜਾ ਪੋਲੀਟੀਕਲ ਮਾਹੌਲ ਸਾਡੇ ਮੁਲਕ 'ਚ ਬਣਿਆ ਸੀ, ਸਾਡੇ ਰਾਜਨੀਤਿਕ ਲੀਡਰਾਂ ਨੇ ਆਪਣੀ ਜ਼ੁਬਾਨ ਬੜੀ ਗੰਦੀ ਕੀਤੀ ਇੱਕ ਦੂਜੇ ਨੂੰ ਦੇਸ਼ ਧਰੋਹੀ ਕਹਿ ਕੇ।
ਜੀ ਜੀ ਜੀ
ਔਰ ਹੁਣ ਹੋਇਆ ਕਿ ਉਸ ਤੋਂ ਬਾਅਦ ਸਾਡੀ ਫੌਜ ਨੇ ਸਰਜੀਕਲ ਸਟ੍ਰਾਈਕ ਕੀਤੀ। ਫੌਜ ਪਹਿਲਾਂ ਵੀ ਕਰਦੀ ਰਹੀ ਹੈ, ਫੌਜ ਦਾ ਕੰਮ ਹੈ, ਫੌਜ ਬਹੁਤ ਮਜ਼ਬੂਤ ਇੱਛਾ ਸ਼ਕਤੀ ਨਾਲ ਆਪਣਾ ਕੰਮ ਕਰਦੀ ਹੈ।
ਜੀ ਜੀ ਜੀ
ਫੌਜ ਨੇ ਅੱਤਵਾਦੀ ਮਾਰੇ, ਪਹਿਲਾਂ ਵੀ ਮਾਰੇ, ਐਤਕੀ ਫੇਰ ਮਾਰੇ, ਪਰ ਸਾਡੇ ਪੋਲੀਟੀਕਲ ਲੀਡਰਾਂ ਨੇ ਆਪ ਗਿਣਤੀ ਦੱਸੀ, ਉਹ 'ਚ ਸੱਤਾਧਾਰੀ ਲੀਡਰ ਵੀ ਸੀ।
ਜੀ
ਤੇ ਫਿਰ ਜਦੋਂ ਸੱਤਾਧਾਰੀਆਂ ਨੇ ਗਿਣਤੀ ਦੱਸੀ ਤੇ ਫਿਰ ਵਿਰੋਧੀਆਂ ਨੇ ਪੁੱਛਿਆ ਵੀ ਗਿਣਤੀ ਸੱਚੀ ਦੱਸੋ, ਤੇ ਇੱਕ ਸਵਾਲ ਖੜਾ ਹੋ ਗਿਆ।
ਤੇ ਨਾਲ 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 ਗੋਦੀ ਮੀਡੀਆ ਵੀ ਸੀ, ਗੋਦੀ ਮੀਡੀਆ ਵੀ ਸੀ ਨਾਲ।
ਪਰ ਜਿਹੜੀ ਜੀ ਗੋਦੀ ਮੀਡੀਆ ਵੀ ਨਾਲ ਸੀ। ਹੁਣ ਜਿਹੜਾ ਮਸਲਾ ਗੜਬੜ ਕਿੱਦਾਂ ਹੋਇਆ, ਭਾਜਪਾ ਦੇ ਲੀਡਰ ਇੰਜ ਪ੍ਰਚਾਰ ਕਰਨ ਲੱਗੇ ਜਿਵੇਂ ਸਰਜੀਕਲ ਸਟ੍ਰਾਈਕ ਮੋਦੀ ਨੇ ਕੀਤੀ ਹੈ। ਜਿਹੜਾ ਉਹ ਪਾਇਲਟ ਮੁੰਡਾ ਛੁੱਟ ਕੇ ਆਇਆ, ਜਿਹੜਾ ਵਿੰਗ ਕਮਾਂਡਰ ਹੈ ਸਾਡਾ ਅਭਿਮਨਿਊ ਅਭਿਨੰਦਨ ਪਾਕਿਸਤਾਨ ਤੋਂ, ਜਿਹੜਾ ਛੱਡਿਆ ਪਾਕਿਸਤਾਨ ਨੇ, ਉਹਦੀਆਂ ਫੋਟੋਆਂ ਹੋਰਡਿੰਗਸ ਦੇ ਉੱਤੇ ਸ਼ਹਿਰਾਂ 'ਚ ਲੱਗਣ ਲੱਗੀਆਂ ਜੀ।
ਅਭਿਨੰਦਨ ਅਭਿਨੰਦਨ। ਜੀ
ਉਹ ਹੋਰਡਿੰਗਸ ਤੇ ਅਭਿਨੰਦਨ ਦੀ ਫੋਟੋ ਲੱਗੀ, ਨਾਲ ਨਰਿੰਦਰ ਮੋਦੀ ਦੀ ਫੋਟੋ, ਜਦਕਿ ਇਹ ਜਿਹੜੀ ਸਾਰੀ ਪ੍ਰਾਪਤੀ ਹੈ ਸਾਡੀ ਫੌਜ ਦੀ ਹੈ। ਨਰਿੰਦਰ ਮੋਦੀ ਸਾਰੀ ਜ਼ਿੰਦਗੀ ਲਈ ਭਾਰਤ ਦੇ ਪ੍ਰਧਾਨ ਮੰਤਰੀ ਦੀ ਰਜਿਸਟਰੀ ਨਹੀਂ ਲਿਖਾ ਕੇ ਆਏ।
ਜੀ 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 ਪਰ ਪਰ ਪਰ
ਇਹ ਲੋਕਤੰਤਰ ਹੈ, ਲੋਕਾਂ ਨੇ ਪ੍ਰਧਾਨ ਮੰਤਰੀ ਚੁਣਨਾ, ਲੋਕਾਂ ਨੇ ਸੇਵਾ ਦਿੱਤੀ ਹੈ। ਸੋ ਇਸ ਕਰਕੇ ਇਹ ਕਹਿਣਾ ਕਿ ਇਹ ਨਰਿੰਦਰ ਮੋਦੀ ਨੇ ਸਰਜੀਕਲ ਸਟ੍ਰਾਈਕ ਕਰਤੀ, ਮੈਨੂੰ ਲੱਗਦਾ ਰਾਜਨੀਤਿਕ ਲੋਕ ਕਹਿ ਲੈਣ, ਪਰ ਜੇ ਤੁਸੀਂ ਇਸ਼ਤਿਹਾਰਾਂ 'ਚ ਛਾਪਣ ਲੱਗ ਜਾਓ ਸਾਡੇ ਫੌਜ ਦੇ ਆਰਮੀ ਪਰਸਨ ਦੀ ਫੋਟੋ ਲਾ ਕੇ, ਸੋ ਇਹ ਕਿਤੇ ਨਾ ਕਿਤੇ ਇਲੈਕਸ਼ਨ ਕਮਿਸ਼ਨ ਨੇ ਸਾਫ਼ ਹਦਾਇਤਾਂ ਦਿੱਤੀਆਂ ਕਿ ਕੋਈ ਵੀ ਪੋਲੀਟੀਕਲ ਪਾਰਟੀ ਹੋਵੇ, ਨਾ ਤਾਂ ਫੌਜ ਦੀ ਵਰਦੀ ਪਾ ਸਕਦੀ ਹੈ।
ਜੀ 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 ਜੀ
ਮੈਂ ਮੈਨੂੰ ਕੋਈ ਇਤਰਾਜ਼ ਨਹੀਂ ਕਹਿਣ 'ਚ, ਬੀਜੇਪੀ ਦਾ ਇੱਕ ਲੀਡਰ ਫੌਜੀ ਵਰਦੀ ਪਾ ਕੇ ਹੀ ਉਹ ਕਹਿੰਦੇ ਜੀ ਅਸੀਂ ਉਤਸ਼ਾਹਿਤ ਕਰ ਰਹੇ ਹਾਂ।
ਪਾ ਕੇ ਚੋਣ ਪ੍ਰਚਾਰ ਕਰਦਾ ਹੈ। ਜੀ
ਬੱਚੇ ਬੱਚੇ ਨੂੰ ਫੌਜ ਦੀ ਵਰਦੀ ਦੀ ਅਹਿਮੀਅਤ ਪਤਾ ਹੈ, ਬੱਚੇ ਬੱਚੇ 'ਚ ਭਾਰਤ ਦੇ 'ਚ ਫੌਜੀ ਹੈ, ਬੱਚੇ ਬੱਚੇ 'ਚ ਦੇਸ਼ ਭਗਤੀ ਦਾ ਜਜ਼ਬਾ ਹੈ। ਕਦੀ ਜਿਹੜੇ ਇਹ ਲੀਡਰ ਫੌਜ ਦੀ ਵਰਦੀ ਪਾ ਕੇ ਸਿਆਸਤ ਕਰ ਰਹੇ ਨੇ, ਕਦੀ ਸਵੇਰੇ ਮਾਰਨਿੰਗ ਅਸੈਂਬਲੀ ਟਾਈਮ ਸਕੂਲਾਂ ਦੇ ਵਿੱਚ ਜਾਣ, ਫਿਰ ਵੇਖਣ ਬੱਚਿਆਂ 'ਚ ਕਿੱਡਾ ਜਜ਼ਬਾ ਹੈ ਦੇਸ਼ ਭਗਤੀ ਦਾ।
ਜੀ ਜੀ।
ਚਲੋ ਮੈਂ ਉਹਨਾਂ ਦੇ ਜਜ਼ਬੇ ਤੇ ਨਹੀਂ ਸਵਾਲ ਖੜਾ ਕਰਦਾ, ਪਰ ਹੋ ਸਕਦਾ ਉਹ ਜਿਹੜੇ ਐਮਪੀ ਬਣ ਗਏ ਸੀ ਜਿਨ੍ਹਾਂ ਨੇ ਫੌਜ ਦੀ ਵਰਦੀ ਪਾਈ, ਹੋ ਸਕਦਾ ਉਹਨਾਂ ਨੂੰ ਐਡੀ ਸਮਝ ਨਾ ਹੋਵੇ, ਉਹਨਾਂ ਨੂੰ ਨਾ ਪਤਾ ਹੋਵੇ ਕਿ ਫੌਜ ਦੀ ਵਰਦੀ ਨਹੀਂ ਪਾਈ ਦੀ। ਉਹ ਇਲੈਕਸ਼ਨ ਕਮਿਸ਼ਨ ਨੇ ਕਹਿਤਾ ਕੋਈ ਫੌਜ ਦੀ ਵਰਦੀ ਪਾ ਕੇ ਚੋਣ ਕੰਪੇਨ ਨਹੀਂ ਕਰੂਗਾ, ਕੋਈ ਸਿਵਿਲੀਅਨ ਫੌਜ ਦੀ ਵਰਦੀ ਨਹੀਂ ਪਾਊਗਾ, ਕਿਸੇ ਵੀ ਫੌਜ ਦਾ ਲੋਗੋ ਨਹੀਂ ਵਰਤਿਆ ਜਾਊਗਾ, ਫੌਜ ਇਸ਼ਤਿਹਾਰਾਂ ਦੇ ਵਿੱਚ ਤੁਸੀਂ ਸ਼ਬਦ ਨਹੀਂ ਵਰਤੋਗੇ, ਭਾਰਤੀ ਫੌਜ ਦੀ ਵਰਤੋਂ ਨੂੰ ਲੈ ਕੇ ਇਸ਼ਤਿਹਾਰਾਂ 'ਚ ਨਹੀਂ ਕਿਤੇ ਤੁਸੀਂ ਵਰਤੋਗੇ। ਸੋ ਇਸ ਕਰਕੇ ਤੁਸੀਂ ਜ਼ੁਬਾਨੀ ਕਲਾਮੀ ਮੁਬਾਰਕਬਾਦ ਦਿਓ ਭਾਰਤ ਦੀ ਹਵਾਈ ਫੌਜ ਨੂੰ ਕਿ ਤੁਸੀਂ ਵੱਡੀ ਸਰਜੀਕਲ ਸਟ੍ਰਾਈਕ ਕੀਤੀ। ਤੁਸੀਂ ਰੈਲੀਆਂ ਦੇ ਮੰਚ ਤੇ ਬੋਲੋ ਕਿ ਸਾਡੀ ਸਰਕਾਰ ਵੇਲੇ ਭਾਰਤੀ ਫੌਜ ਨੇ ਬਹੁਤ ਵੱਡੀ ਹਵਾਈ ਕਾਰਵਾਈ ਕੀਤੀ, ਪਰ ਜੇ ਤੁਸੀਂ ਇਹ ਕਹੋਗੇ ਕਿ ਸਭ ਕੁਝ ਅਸੀਂ ਹੀ ਕੀਤਾ, ਸੋ ਰਾਜਨੀਤਿਕ ਲਾਹਾ ਨਹੀਂ ਲਿਆ ਜਾ ਸਕਦਾ ਭਾਰਤੀ ਫੌਜ ਦਾ, ਭਾਰਤੀ ਸੈਨਾ ਦਾ, ਭਾਰਤੀ ਸੈਨਾ ਦੇ ਜਵਾਨਾਂ ਦਾ, ਸਾਡੇ ਸ਼ਹੀਦ ਫੌਜੀਆਂ ਦਾ।
ਪਰ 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 ਡੱਲਾ ਜੀ, ਇੱਥੇ ਆਪਾਂ ਜੇ ਦੇਖੀਏ ਜਿਹੜੀ ਆਪੋਜੀਸ਼ਨ ਆ, ਮੇਨ ਕਾਂਗਰਸ ਪਾਰਟੀ, ਰਾਹੁਲ ਗਾਂਧੀ ਨੇ ਵੀ ਜ਼ਿਆਦਾ ਕੋਈ ਇਸ ਮਾਮਲੇ ਤੇ ਜਿਹੜਾ ਕਿ ਪੁਲਵਾਮਾ ਘਟਨਾ ਵਾਪਰੀ ਆ, ਉੱਥੇ ਚਲੋ ਠੀਕ ਹੈ ਵੀ ਰਾਜਨੀਤੀ ਨਹੀਂ ਵਰਤੀ, ਪਰ ਉਸ ਨੂੰ ਇੱਕਦਮ ਜਦੋਂ ਪੁਲਵਾਮਾ ਘਟਨਾ ਵਾਪਰੀ ਆ ਤਾਂ ਡਿਫੈਂਸ ਮਿਨਿਸਟਰ ਦਾ ਰਿਜ਼ਾਈਨ ਲੈਣਾ ਬਣਦਾ ਸੀ, ਉਹਨਾਂ ਨੂੰ ਬਿਆਨ ਦੇਣਾ ਬਣਦਾ ਸੀ, ਕਿਉਂਕਿ ਏਡੀ ਵੱਡੀ ਘਟਨਾ ਵਾਪਰ ਗਈ ਦੇਸ਼ ਦੇ ਵਿੱਚ।
ਜੀ ਮੈਂ ਮੈਂ ਉਹੀ ਦੇਖੋ, ਇਹ ਇਹ ਨਿਰਭਰ ਕਰਦਾ ਹੈ ਕਿ ਸਾਡੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਦਾ ਮਿਜਾਜ਼ ਕੀ ਹੈ।
ਹਾਂ ਤੇ ਜੀ ਜੀ ਜੀ
ਜਦੋਂ ਮਨਮੋਹਨ Singh ਪ੍ਰਧਾਨ ਮੰਤਰੀ ਸੀ ਦੋ ਹਜ਼ਾਰ ਚੌਦਾਂ ਵੇਲੇ, ਉਹ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਜਦੋਂ ਪਾਕਿਸਤਾਨ ਵੱਲੋਂ ਸਾਡੇ ਫੌਜੀ ਜਵਾਨਾਂ ਦੇ ਸਿਰਾਂ ਦੇ ਨਾਲ ਬੇਅਦਬੀ ਕੀਤੀ ਗਈ ਸੀ, ਤੇ ਉਦੋਂ ਮੋਦੀ ਸਾਹਿਬ ਔਰ ਭਾਜਪਾ ਦੇ ਕਈ ਲੀਡਰ ਕਹਿੰਦੇ ਸੀ ਕਿ ਮਨਮੋਹਨ Singh ਨੂੰ ਚੂੜੀਆਂ ਪਾ ਲੈਣੀਆਂ ਚਾਹੀਦੀਆਂ।
ਜੀ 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 ਜੀ
ਇਹਨਾਂ ਦੀ ਇੱਕ ਬੀਬੀ ਮੰਤਰੀ ਹੈ, ਉਹਦਾ ਵੀ ਉਦੋਂ ਬਿਆਨ ਆਇਆ ਸੀ ਕਿ ਚੂੜੀਆਂ ਪਾ ਲੈਣੀਆਂ ਚਾਹੀਦੀਆਂ।
ਜੀ ਜੀ
ਉਦੋਂ ਇਹ ਅਸਤੀਫਾ ਵੀ ਮੰਗਦੇ ਸੀ ਮਨਮੋਹਨ Singh ਦਾ। ਪਰ ਇਸ ਵਾਰ ਜਦੋਂ ਅੱਤਵਾਦੀਆਂ ਨੇ ਹਮਲਾ ਕੀਤਾ, ਸਾਡੇ ਫੌਜੀ ਬਹੁਤ ਵੱਡੀ ਗਿਣਤੀ 'ਚ ਸ਼ਹੀਦ ਹੋਏ, ਚਾਲੀ ਇੱਕੋ ਦਿਨ ਹੋ ਗਏ, ਉਸ ਤੋਂ ਬਾਅਦ ਚੁਤਾਲੀ ਹੋ ਗਏ, ਔਰ ਪਿਛਲੇ ਦੋ ਤਿੰਨ ਦਿਨ ਪਹਿਲਾਂ ਤੱਕ ਅਠੱਤਰ ਹੋ ਗਏ ਸਾਡੇ ਫੌਜ ਦੇ ਔਰ ਪੁਲਿਸ ਦੇ ਅਫਸਰ।
ਜੀ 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 ਮੈਂ ਮੈਂ
ਔਰ ਮੈਂ ਹੈਰਾਨ ਆ ਕਿ ਸਾਡੇ ਪੋਲੀਟੀਕਲ ਲੀਡਰ ਪੁਲਵਾਮਾ ਦੇ ਚਾਲੀ ਚੁਤਾਲੀ ਸ਼ਹੀਦਾਂ ਦਾ ਨਾਮ ਲੈਂਦੇ ਆ, ਕੁੱਲ ਅੰਕੜਾ ਅਠੱਤਰ ਹੋ ਗਿਆ, ਬਾਕੀ ਸ਼ਹੀਦਾਂ ਦੀ ਸ਼ਹਾਦਤ ਨੂੰ ਵੀ ਯਾਦ ਕਰ ਲਓ।
ਉਹਨਾਂ ਦਾ ਧਿਆਨ ਨਹੀਂ ਜਾ ਰਿਹਾ।
ਦੂਜਾ ਜਿਹੜੀ ਤੁਸੀਂ ਗੱਲ ਕੀਤੀ, ਇਸ ਵਾਰ ਸਾਡਾ ਵਿਰੋਧੀ ਧਿਰਾਂ ਜ਼ਿੰਮੇਦਾਰ ਲੱਗੀਆਂ ਮੈਨੂੰ ਥੋੜੀਆਂ ਜੀਆਂ। ਉਹਨਾਂ ਨੇ ਕਹਿਤਾ ਕਿ ਅਸੀਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਆ, ਪਰ ਜਦੋਂ ਇਹ ਸਾਰਾ ਕੁਝ ਵਾਪਰਿਆ, ਆਲ ਪਾਰਟੀ ਮੀਟਿੰਗ ਹੋਈ, ਆਲ ਪਾਰਟੀ ਮੀਟਿੰਗ ਦੇ ਵਿੱਚ ਪੁਲਵਾਮਾ ਹਮਲੇ ਤੋਂ ਬਾਅਦ ਸਥਿਤੀਆਂ ਵਾਚਣ ਲਈ, ਸਰਕਾਰ ਨੂੰ ਸਮਰਥਨ ਦੇਣ ਲਈ ਸਾਰੀਆਂ ਵਿਰੋਧੀ ਧਿਰਾਂ ਡਿਫੈਂਸ ਮਿਨਿਸਟਰੀ ਦੀ ਅਗਵਾਈ ਦੇ ਵਿੱਚ, ਰਾਜਨਾਥ Singh ਦੀ ਗ੍ਰਹਿ ਮੰਤਰੀ ਦੀ ਅਗਵਾਈ ਦੇ ਵਿੱਚ ਆਲ ਪਾਰਟੀ ਮੀਟਿੰਗ ਕਰ ਰਹੀਆਂ ਸੀ ਤੇ ਪ੍ਰਧਾਨ ਮੰਤਰੀ ਸਾਹਿਬ ਸਮਾਗਮਾਂ 'ਚ ਰੁੱਝੇ ਸੀ।
ਜੀ ਜੀ
ਉਦੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਆਲ ਪਾਰਟੀ ਮੀਟਿੰਗ ਕਰਨੀ ਚਾਹੀਦੀ ਸੀ। ਸੋ ਵਿਰੋਧੀ ਧਿਰਾਂ ਨੇ, ਮੈਨੂੰ ਲੱਗਦਾ ਹੈ, ਜਿਹੜਾ ਪਾਕਿਸਤਾਨ ਵੱਲੋਂ ਅਟੈਕ ਹੋਇਆ, ਉਹਨਾਂ ਨੇ ਦੇਸ਼ ਦੀ ਏਕਤਾ ਦਾ ਸਬੂਤ ਦਿੱਤਾ, ਸਾਡੀ ਸਰਕਾਰ ਨੇ ਵੀ ਦਿੱਤਾ, ਵਿਰੋਧੀ ਧਿਰਾਂ ਨੇ ਵੀ ਦਿੱਤਾ। ਪਰ ਸੱਤਾ ਧਿਰ ਦੇ ਵਿੱਚ ਥੋੜਾ ਜਿਹਾ ਲੋਕ ਰਾਜਨੀਤੀ ਵਾਲੇ ਪਾਸੇ ਉਹਨਾਂ ਦਿਨਾਂ 'ਚ ਸਰਗਰਮ ਰਹੇ। ਜੇ ਨਾ ਰਹਿੰਦੇ ਤਾਂ ਬੜੀ ਚੰਗੀ ਗੱਲ ਸੀ। ਚਲੋ ਜੇ ਉਹਨਾਂ ਨੇ ਜ਼ਰੂਰੀ ਸਮਾਗਮ ਕਰ ਲਏ ਤੇ ਇਹ ਮੰਨ ਲਓ ਕਿ ਉਹ ਸਰਕਾਰੀ ਪ੍ਰੋਗਰਾਮ ਸੀਗੇ ਤੇ ਉਹਨਾਂ ਲਈ ਜਾਣਾ ਮਜਬੂਰੀ ਸੀ, ਪਰ ਵਿਰੋਧੀ ਧਿਰ ਨੇ ਸਰਕਾਰ ਦਾ ਸਪੋਰਟ ਕੀਤਾ ਇਸ ਮਸਲੇ ਤੇ। ਸਾਡੀ ਸਰਕਾਰ ਔਰ ਵਿਰੋਧੀ ਧਿਰਾਂ ਇਕੱਠੀਆਂ ਰਹੀਆਂ, ਪਰ ਮਨਮੋਹਨ Singh ਵੇਲੇ ਇੰਜ ਨਹੀਂ ਸੀ ਹੋਇਆ। ਇਹ ਗੱਲ ਤੇ ਸਵਾਲ ਖੜੇ ਕਈ ਲੋਕ ਕਰਦੇ ਸੀ, ਪਰ ਗੱਲ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਸਿਆਸਤ ਬਹੁਤ ਹੋਈ ਹੈ। ਜਿਹੜਾ ਪਾਕਿਸਤਾਨ ਤੇ ਫੌਜੀ ਕੈਂਪ ਤੇ ਸਾਡੀ ਫੌਜ ਨੇ ਹਮਲਾ ਕੀਤਾ ਹੈ, ਫੌਜ ਦੀ ਕਾਰਵਾਈ ਨੂੰ ਫੌਜ ਤੱਕ ਰਹਿਣ ਦਿਓ, ਫੌਜ ਦੀ ਮਦਦ ਕਰੋ, ਫੌਜ ਦਾ ਹੌਸਲਾ ਵਧਾਓ, ਜਿਹੜੇ ਸ਼ਹੀਦ ਹੋ ਜਾਂਦੇ ਸਾਡੇ ਫੌਜੀ ਉਹਨਾਂ ਦੇ ਪਰਿਵਾਰਾਂ ਨੂੰ ਸਾਂਭੋ।
ਜੀ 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 ਜੀ
ਸਿਆਸਤ ਦੇ ਤੌਰ ਤੇ ਫੌਜ ਨੂੰ ਕਦੀ ਨਾ ਵਰਤੋ। ਔਰ ਬਿਆਨ ਦੇਈ ਜਾਂਦੇ ਬੀਜੇਪੀ ਦੇ ਕਈ ਮੰਤਰੀ, ਤਾਂ ਤਾਮਿਲਨਾਡੂ ਵਾਲਾ ਇੱਕੋ ਜਿਹੜਾ ਹਾਰ ਗਿਆ ਸੀ ਉਹਨਾਂ ਦਾ ਮੰਤਰੀ, ਮੁੱਖ ਮੰਤਰੀ ਜਿਹਨੇ ਅਸਤੀਫਾ ਦਿੱਤਾ ਸੀ ਥੋੜੇ ਦਿਨਾਂ ਬਾਅਦ, ਉਹ ਉਹ ਕਰਪਸ਼ਨ 'ਚ ਵੀ ਇੱਕ ਵਾਰ ਗ੍ਰਿਫਤਾਰ ਹੋਇਆ ਸੀ, ਉਹ ਬਜ਼ੁਰਗ ਲੀਡਰ ਹੈ, ਉਹ ਕਹਿੰਦਾ ਸਾਡੀਆਂ ਸੀਟਾਂ ਹੀ ਵੱਧ ਜਾਣਗੀਆਂ ਕਰਨਾਟਕਾ ਦੇ ਵਿੱਚ।
ਜੀ
ਦੇਖੋ ਕਿੰਨਾ ਹਾਸੋਹੀਣਾ ਬਿਆਨ ਉਸ ਵਿਅਕਤੀ ਨੇ ਦਿੱਤਾ ਹੈ। ਸੋ ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ, ਗੁਰੇਜ਼ ਕਰਨਾ ਚਾਹੀਦਾ, ਨਹੀਂ ਹੋਣੀ ਚਾਹੀਦੀ,
ਲਾਸਾਂ ਲਾਸਾਂ ਤੇ ਰਾਜਨੀਤੀ ਲਾਸਾਂ ਤੇ ਰਾਜਨੀਤੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਕਰਦੀਆਂ ਆਈਆਂ ਜੀ, ਇਹਨਾਂ ਨੂੰ ਰੋਕਣੀ ਚਾਹੀਦੀ ਆ।
ਨਹੀਂ ਹੋਣੀ ਚਾਹੀਦੀ।
ਬਾਕੀ ਆਪਾਂ ਦੇਖਿਆ ਜਾਵੇ ਜਦੋਂ ਹੁਣ ਦੇਖੀਏ ਦੋ ਮਹੀਨੇ ਤੇਰਾਂ ਦਿਨ ਜਿਹੜੇ ਹੈਗੇ ਆ, ਲੰਬਾ ਸਮਾਂ ਬੜਾ, ਸੱਤ ਭਾਗਾਂ ਦੇ ਵਿੱਚ ਚੋਣਾਂ ਹੋਣੀਆਂ ਨੇ ਦੇਸ਼ ਦੀਆਂ ਵੱਖ-ਵੱਖ ਸੂਬੇ ਦੀਆਂ, ਤੇ ਕੀ ਜਿਹੜੀ ਹੁਣ ਮੋਦੀ ਦੀ ਇਹ ਸਟ੍ਰਾਈਕ ਕਰਕੇ ਕਾਫੀ ਜਿਹੜੀ ਵੇਵ ਜਿਹੜੀ ਹੈਗੀ ਆ ਰਾਜਨੀਤਿਕ ਤੌਰ ਤੇ ਬਣੀ ਹੋਈ ਆ, ਕਿ ਦੋ ਮਹੀਨੇ ਜਿਹੜੀ ਤੇਰਾਂ ਦਿਨ ਲੰਬਾ ਸਮਾਂ, ਇਹਦੇ ਵਿੱਚ ਕੀ ਇਸੇ ਤਰ੍ਹਾਂ ਹੀ ਟੈਕਸ ਸਕੇਗੀ ਜਾਂ?
ਨਹੀਂ, ਦੇਖੋ ਜਿਹੜੀ ਇਹ ਵੇਵ ਹੈ, ਇਹ ਜਿਹੜਾ ਗੋਦੀ ਮੀਡੀਆ ਹੈ ਕਿਤੇ ਕਿਤੇ ਉਹਨਾਂ ਵੱਲੋਂ ਕ੍ਰੀਏਟ ਕੀਤੀ ਗਈ ਹੈ।
ਜੀ ਹਾਂ ਜੀ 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 ਇਹ ਤਾਂ ਇਹ ਤਾਂ ਇਹ ਤਾਂ ਹੈ
ਜ਼ਮੀਨ ਤੇ ਇਹ ਵੇਵ ਇਸ ਲਈ ਕੰਮ ਨਹੀਂ ਕਰਦੀ ਕਿਉਂਕਿ ਲੋਕਾਂ ਲਈ ਅਸਲ ਮੁੱਦੇ ਬਹੁਤ ਨੇ।
ਜੀ।
ਜਿਨ੍ਹਾਂ ਨੂੰ ਦੋ ਕਰੋੜ ਨੌਕਰੀਆਂ ਦੇਣ ਦੀ ਗੱਲ ਕੀਤੀ ਗਈ ਸੀ, ਉਹ ਮੁਲਕ 'ਚ ਉਹ ਦੋ ਕਰੋੜ ਲੋਕ ਸੋਚਦੇ ਹੋਣਗੇ ਵੀ ਮੋਦੀ ਸਾਹਿਬ ਨੇ ਸਾਨੂੰ ਨੌਕਰੀ ਦੀ ਗੱਲ ਕੀਤੀ ਸੀ, ਖਾਤਿਆਂ 'ਚ ਪੈਸੇ ਆਉਣ ਦੀ ਗੱਲ ਕੀਤੀ ਸੀ। ਜਿਹੜੀ ਆ ਕਿਸਾਨਾਂ ਨੂੰ ਹੁਣ ਸਕੀਮ ਇਹਨਾਂ ਨੇ ਲਾਂਚ ਕੀਤੀ ਸੀ, ਜਿਹੜੇ ਛੇ ਹਜ਼ਾਰ ਕਹਿੰਦੇ ਸੀ ਪਹਿਲੀ ਕਿਸ਼ਤ ਦੇ ਕੇ ਜਾਵਾਂਗੇ, ਮੈਨੂੰ ਲੱਗਦਾ ਇਹ ਵੀ ਚੋਣ ਲਾਰਾ ਹੋਣਾ।
ਹਾਂਜੀ, ਛੇ ਛੇ ਹਜ਼ਾਰ ਰੁਪਇਆ, ਦੋ ਦੋ ਹਜ਼ਾਰ।
ਹਜੇ ਤੱਕ ਦੇਖੋ, ਪਹਿਲਾਂ ਤਾਂ ਮੈਂ ਵੱਡਾ ਸਵਾਲ ਕਰੂੰਗਾ, ਮੋਦੀ ਸਾਹਿਬ ਚੋਣ ਜ਼ਾਬਤਾ ਲੱਗ ਗਿਆ, ਮੋਦੀ ਦੀ ਸਰਕਾਰ ਨੂੰ ਪਤਾ ਸੀ ਚੋਣ ਜ਼ਾਬਤਾ ਲੱਗ ਜਾਣਾ, ਬੀਜੇਪੀ ਦੀ ਸਰਕਾਰ ਦਾ ਕੋਈ ਰਿਪੋਰਟ ਕਾਰਡ ਨਹੀਂ ਆਇਆ।
ਜੀ
ਚੋਣ ਜ਼ਾਬਤੇ ਤੋਂ ਬਾਅਦ ਰਿਪੋਰਟ ਕਾਰਡ ਦੇ ਦੇਣ ਮੋਦੀ ਸਾਹਿਬ, ਗੱਲ ਵੱਖਰੀ ਹੈ। ਬੀਜੇਪੀ ਦੀ ਸਰਕਾਰ ਨੇ ਕੋਈ ਰਿਪੋਰਟ ਕਾਰਡ ਨਹੀਂ ਦਿੱਤਾ। ਜੇ ਰਿਪੋਰਟ ਕਾਰਡ ਦਿੰਦੇ ਦੋ ਕਰੋੜ ਨੌਕਰੀਆਂ ਬਾਰੇ ਕੀ ਕਹਿੰਦੇ?
ਜੀ ਜੀ
ਘਰ ਘਰ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀਗਾ ਮੋਦੀ ਸਾਹਿਬ ਦੀ ਸਰਕਾਰ ਵੇਲੇ ਕਿ ਦੋ ਕਰੋੜ ਨੌਕਰੀਆਂ ਦੇਵਾਂਗੇ, ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਕੱਲੇ ਕੱਲੇ ਦੇ ਖਾਤੇ 'ਚ ਪੈਸੇ ਆ ਜਾਣਗੇ, ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਹਰ ਹਾਲ ਦੇ ਵਿੱਚ ਅਸੀਂ ਆਤਮ ਨਿਰਭਰ ਬਣਾ ਦਿਆਂਗੇ ਮੁਲਕ ਨੂੰ, ਉਹ ਚੀਜ਼ਾਂ ਨਹੀਂ ਹੋ ਸਕੀਆਂ।
ਇੱਥੋਂ ਤੱਕ ਜਿਹੜੀ ਸਫਾਈ ਅਭਿਆਨ ਸੀ ਉਹ ਵੀ ਬੜੀ ਬੁਰੀ ਤਰ੍ਹਾਂ ਠੱਪ ਹੋ ਗਿਆ ਪਿਛਲੇ ਕੁਝ ਸਮਿਆਂ ਤੋਂ। ਸੋ ਸਫਾਈ ਅਭਿਆਨ ਨਾਲ ਪ੍ਰਸਿੱਧੀ ਬੜੀ ਮਿਲੀ ਮੋਦੀ ਸਾਹਿਬ ਨੂੰ, ਲੇਕਿਨ ਸਾਡੇ ਮੁਲਕ 'ਚ ਕੀ ਸਫਾਈ ਹੋ ਗਈ?
ਜੀ ਜੀ
ਕੀ ਸਫਾਈ ਅਭਿਆਨਾਂ ਲਈ ਆਇਆ ਪੈਸਾ ਚੰਗੀ ਤਰ੍ਹਾਂ ਵਰਤਿਆ ਗਿਆ? ਜਿਹੜੀਆਂ ਜਿਹੜਾ ਟੱਟੀਆਂ ਗੁਸਲਖਾਨੇ ਬਣਾਉਣ ਨੂੰ ਪੈਸਾ ਕੇਂਦਰ ਸਰਕਾਰ ਵੱਲੋਂ ਦਿੱਤਾ ਗਿਆ ਸੀ, ਉਹ ਪੈਸੇ ਕਈ ਥਾਈਂ ਵੰਡੇ ਵੀ ਗਏ ਜੱਟਪੁਰੀ ਸਾਹਿਬ ਯੂਪੀ ਵਗੈਰਾ 'ਚ, ਤੇ ਉਹ ਟੱਟੀਆਂ ਨਹੀਂ ਹਜੇ ਤੱਕ ਬਣੀਆਂ, ਗੁਸਲਖਾਨੇ ਨਹੀਂ ਮੁਕੰਮਲ ਬਣੇ, ਪੈਸੇ ਲੱਗ ਕੇ ਚਲੇ ਗਏ ਲੋਕਾਂ ਦੇ। ਸੋ ਇਸ ਕਰਕੇ ਬੜੀਆਂ ਊਣਤਾਈਆਂ ਵੀ ਰਹੀਆਂ ਨੇ।
ਜੀ ਜੀ ਜੀ
ਪਰ ਸਾਡਾ ਜਿਹੜਾ ਗੋਦੀ ਮੀਡੀਆ ਇਸ ਵਾਰ ਬਹੁਤ ਵੱਡਾ ਸਾਡਾ ਹਿੱਸਾ ਮੀਡੀਆ ਦਾ ਅਜਿਹਾ ਰਿਹਾ ਹੈ, ਟੈਲੀਵਿਜ਼ਨ ਦਾ ਖਾਸ ਤੌਰ ਤੇ, ਗੋਦੀ ਜਿਹਨੂੰ ਆਪਾਂ ਕਹਿੰਦੇ, ਜਿਹੜੇ ਆਪ ਹੀ ਗੋਦੀ 'ਚ ਬਹਿ ਜਾਂਦੇ, ਉਹਨਾਂ ਨੇ ਬਹੁਤ ਨਿਰਪੱਖਤਾ ਦੇ ਨਾਲ ਇਸ ਵਾਰ ਮੀਡੀਆ ਦੀ ਭੂਮਿਕਾ ਨਹੀਂ ਨਿਭਾਈ। ਸਰਕਾਰ ਅੱਗੇ ਹਮੇਸ਼ਾ ਤਿੱਖੇ ਸਵਾਲ ਹੋਣੇ ਚਾਹੀਦੇ ਨੇ। ਜੇ ਸਰਕਾਰ ਮਨਮੋਹਨ Singh ਦੀ ਸੀ ਤਾਂ ਵੀ ਤਿੱਖੇ, ਜੇ ਮੋਦੀ ਦੀ ਹੈ ਤਾਂ ਵੀ ਤਿੱਖੇ, ਜੇ ਇੰਦਰ ਕੁਮਾਰ ਗੁਜਰਾਲ ਦੀ ਹੈ ਤਾਂ ਵੀ ਤਿੱਖੇ। ਸਰਕਾਰਾਂ ਨੂੰ ਹਮੇਸ਼ਾ ਤਿੱਖੇ ਸਵਾਲ ਪੁੱਛਣੇ ਚਾਹੀਦੇ ਨੇ ਤਾਂ ਕਿ ਸਰਕਾਰਾਂ ਉਹਨਾਂ ਉਹਨਾਂ ਸਵਾਲਾਂ ਦੀ ਅਹਿਮੀਅਤ ਨੂੰ ਸਮਝਦੇ ਹੋਏ ਡਿਲੀਵਰ ਕਰਨ ਜੋ ਕੁਝ ਲੋਕਾਂ ਨੂੰ ਕਰਨਾ ਸੀ।
ਮੀਡੀਆ ਇੱਕ ਮੀਡੀਆ ਇੱਕ ਜੀ ਜੀ ਮੀ ਹਾਂ ਮੀਡੀਆ ਮੀਡੀਆ ਆਪੋਜੀਸ਼ਨ ਦਾ ਰੋਲ ਕਰਦਾ ਜੀ।
ਔਰ ਮੈਂ ਤੁਹਾਡੇ ਸਵਾਲ ਤੋਂ ਪਹਿਲਾਂ ਇਹ ਵੀ ਦੱਸ ਦਵਾਂ, ਮੈਂ ਮੈਂ ਇੱਥੋਂ ਤੱਕ ਦਾਅਵੇ ਭਾਜਪਾ ਦੇ ਲੀਡਰ ਕਰਦੇ ਸੀ ਕਿ ਚੋਣ ਜ਼ਾਬਤਾ ਲੱਗਣ ਤੋਂ ਪਹਿਲਾਂ ਪਹਿਲਾਂ ਅਸੀਂ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਸੜਕ ਬਣਾ ਦਿਆਂਗੇ।
ਜੀ ਜੀ
ਮੈਨੂੰ ਕੋਈ ਦੱਸ ਦੇ ਆ ਕੇ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਸੜਕ ਬਣ ਗਈ? ਪਾਕਿਸਤਾਨ ਵਾਲੇ ਪਾਸੇ ਕਿੰਨਾ ਕੰਮ ਹੋ ਗਿਆ? ਜੇ Sidhu ਨੇ ਬਿਆਨ ਦੇਤਾ, ਇਹਨਾਂ ਨੇ ਕਹਿਣਾ ਜੀ ਗੱਦਾਰ ਹੈ Sidhu, ਦੇਖੋ ਪਾਕਿਸਤਾਨ ਦੀ ਗੱਲ ਕਰੀ ਜਾਂਦਾ।
ਦੇਖੋ ਜੀ
ਸੋ ਹਜੇ ਤੱਕ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਸਾਡੀ ਸੜਕ ਨਹੀਂ ਬਣੀ, ਤੇ ਅਸੀਂ ਕੀ ਆਸ ਕਰਾਂਗੇ ਕਿ ਸਰਕਾਰਾਂ ਜੋ ਕਹਿੰਦੀਆਂ ਨੇ ਉਹ ਕਰਕੇ ਜਾਂਦੀਆਂ ਨੇ। ਸੋ ਇਹ ਲਾਰੇਬਾਜ਼ੀਆਂ ਤੋਂ ਕੋਈ ਵੀ ਸਰਕਾਰ ਹੋਵੇ ਦੂਰ ਰਹਿਣਾ ਚਾਹੀਦਾ।
ਦੇਖੋ ਜੀ, ਜਿਵੇਂ ਬਾਬਰੀ ਮਸਜਿਦ ਦਾ, ਅਯੁੱਧਿਆ ਦਾ ਮਾਮਲਾ ਲਟਕਾ ਕੇ ਰੱਖਿਆ, ਇਹੋ ਜਿਹੇ ਮਸਲੇ ਜਿਹੜੇ ਹੈਗੇ ਆ ਤੇ ਅਦਾਲਤ।
ਚਲੋ ਉਹ ਮਸਲਾ ਤਾਂ ਅਦਾਲਤਾਂ 'ਚ ਸੀ, ਚਲੋ ਉਹ ਮਸਲਾ ਅਦਾਲਤਾਂ 'ਚ ਸੀ। ਮੈਂ ਕਹਿੰਦਾ ਉਹਨਾਂ ਮਸਲਿਆਂ ਤੇ ਤਾਂ ਰਾਜਨੀਤੀ ਨਹੀਂ ਹੋਣੀ ਚਾਹੀਦੀ। ਸੁਪਰੀਮ ਕੋਰਟ ਨੇ ਬੜਾ ਚੰਗਾ ਫੈਸਲਾ ਕਰਤਾ ਕਿ ਉਹ ਇੱਕ ਕਮੇਟੀ ਬਣਾ ਕੇ ਉਹਨਾਂ ਨੂੰ ਸਮਾਂ ਦੇਤਾ, ਵੱਖ-ਵੱਖ ਮਧਿਅਸਥ ਜਿਹਨੂੰ ਆਪਾਂ ਕਹਿੰਦੇ ਆ ਮੀਡੀਏਟਰ ਤੈਅ ਕਰਤੇ ਸੁਪਰੀਮ ਕੋਰਟ ਨੇ। ਜੀ
ਡੱਲਾ ਜੀ, ਇਸੇ ਤਰ੍ਹਾਂ ਹੀ ਜਿਵੇਂ ਹੈਗਾ ਭਾਜਪਾ ਨੇ ਪਹਿਲਾਂ ਜਿਹੜਾ ਹੈਗਾ ਵੱਡਾ ਜਿਹੜਾ ਮੁਲਾਜ਼ਮਾਂ ਨੂੰ ਗਿਫਟ ਦਿੱਤਾ ਹੈਗਾ ਔਰ ਢਾਈ ਲੱਖ ਤੋਂ ਵਧਾ ਕੇ ਜਿਹੜੇ ਮਿਡਲ ਮੁਲਾਜ਼ਮ ਉਹਦੇ ਵਿੱਚ ਜ਼ਿਆਦੇ ਆਉਂਦੇ ਆ, ਮਿਡਲ ਤੋਂ ਪੰਜ ਲੱਖ ਕੀਤੀ ਹੈ ਜਿਹੜੀ ਉਹਨਾਂ ਦੀ ਇਨਕਮ ਟੈਕਸ ਦੀ ਰਿਟਰਨ ਸੀਗੀ। ਇਸੇ ਤਰ੍ਹਾਂ ਹੀ ਅੱਜ ਸਟੇਟ ਗਵਰਨਮੈਂਟ, Punjab ਗਵਰਨਮੈਂਟ ਨੇ ਵੀ ਜਿਹੜਾ ਪਹਿਲਾਂ ਸਤਾਈ ਫਰਵਰੀ ਨੂੰ ਉਹਨਾਂ ਦੀ ਸਬ ਕਮੇਟੀ ਜਿਹੜੀ ਸੀਗੀ, ਉਹਨਾਂ ਨੇ ਉਹਨਾਂ ਦੀਆਂ ਮੰਗਾਂ ਮੰਨੀਆਂ ਸੀ। ਐਨ ਚੋਣ ਜਾਬਤੇ ਤੋਂ ਕੁਝ ਮਿੰਟ ਪਹਿਲਾਂ ਹੀ, ਚੋਣ ਜਾਬਤਾ ਲੱਗਣ ਤੋਂ ਉਹਨਾਂ ਨੇ ਸਰਕਾਰ ਨੇ ਮੰਗਾਂ ਮੰਨ ਲਈਆਂ। ਇਹ ਕੀ ਦੋਵਾਂ ਨੂੰ ਇਹ ਲੋਕ ਸਭਾ ਦੇ ਵਿੱਚ ਇਹਦਾ ਫਾਇਦਾ ਮਿਲ ਸਕੇਗਾ ਜਾਂ?
ਨਹੀਂ, ਦੇਖੋ ਇਹ ਇਹ ਚੰਗੇ ਫੈਸਲੇ ਨੇ ਦੋਵੇਂ ਸਰਕਾਰਾਂ ਦੇ। ਜੇ ਇਨਕਮ ਟੈਕਸ ਦੇ ਵਿੱਚੋਂ ਛੋਟ ਦੀ ਦਰ ਭਾਜਪਾ ਨੇ ਵਧਾਈ ਹੈ, ਇਹ ਚੰਗੀ ਗੱਲ ਹੈ। ਇਹ ਬੜੀ ਪੁਰਾਣੀ ਮੰਗ ਸੀ ਮੁਲਾਜ਼ਮਾਂ ਦੀ, ਔਰ ਇਹਦੇ ਨਾਲ ਸਰਕਾਰ ਤੇ ਕੋਈ ਬਹੁਤਾ ਜ਼ਿਆਦਾ ਬੋਝ ਵੀ ਨਹੀਂ ਸੀ ਪੈਣਾ, ਕਿਉਂਕਿ ਬਹੁਤ ਵੱਡੀ ਗਿਣਤੀ 'ਚ ਲੋਕ ਟੈਕਸ ਅਦਾ ਕਰਦੇ ਨੇ। ਪਰ ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਸਰਕਾਰਾਂ ਦੇ ਮੰਤਰੀਆਂ ਨੂੰ ਕਿੱਡੀਆਂ ਸਹੂਲਤਾਂ ਨੇ, ਕਿੰਨਾ ਅਮਲਾ ਫੈਲਾ ਉਹਨਾਂ ਨੂੰ ਮਿਲਦਾ, ਕਿੰਨੀਆਂ ਗੱਡੀਆਂ ਦਾ ਪੈਟਰੋਲ ਫੂਕਦੇ ਨੇ, ਕਿੱਡੀਆਂ ਕਿੱਡੀਆਂ ਕੋਠੀਆਂ। ਜੇ ਮੰਤਰੀ ਨੂੰ ਤਨਖਾਹ ਮਿਲਦੀ ਹੈ ਤੇ ਫਿਰ ਉਹਨੂੰ ਕੋਠੀ ਵੀ ਨਹੀਂ ਦੇਣੀ ਚਾਹੀਦੀ। ਜੇ ਕੋਈ ਸਰਕਾਰੀ ਅਫਸਰ ਕੱਲਾ ਮੁਲਾਜ਼ਮ ਕਿਤੇ ਤਨਖਾਹ 'ਚ ਲੱਗਦਾ, ਜੇ ਉਹਦੀ ਦਿੱਲੀ ਪੋਸਟਿੰਗ ਹੋ ਜੇ, ਕੀ ਸਰਕਾਰ ਉਹਨੂੰ ਕੋਠੀ ਲੈ ਕੇ ਦਊਗੀ? ਸਰਕਾਰ ਕਿਰਾਇਆ ਦੇ ਦਊ ਵੀ ਆ ਪੰਦਰਾਂ ਵੀਹ ਹਜ਼ਾਰ, ਪੰਦਰਾਂ ਹਜ਼ਾਰ ਰੁਪਏ ਤੁਹਾਨੂੰ ਹਾਊਸ ਰੈਂਟ ਦੇ ਦਿੰਦੇ ਆ। ਸੋ ਇਹ ਮੰਤਰੀਆਂ ਮੰਤਰੀਆਂ ਨੂੰ ਕੋਠੀਆਂ, ਗਨਮੈਨ, ਅਮਲੇ ਫੈਲੇ ਇੰਨੇ ਨਹੀਂ ਦੇਣੇ ਚਾਹੀਦੇ ਸਾਡੇ ਮੁਲਕ 'ਚ। ਇਹ ਸਾਰੇ ਖਰਚੇ ਫਾਲਤੂ ਨੇ।
ਇਸ ਕਰਕੇ ਜੇ ਇਨਕਮ ਟੈਕਸ ਦੀ ਹੱਦ ਵਧਾਤੀ ਤੇ ਇਹ ਕੁਝ ਵੀ ਨਹੀਂ ਹੈ, ਕਿਉਂਕਿ ਜਿੰਨੀਆਂ ਸਰਕਾਰੀ ਲੋਕ ਆਪਣੀਆਂ ਸਹੂਲਤਾਂ ਮਾਣਦੇ ਨੇ, ਆਨੰਦ ਮਾਣਦੇ ਨੇ, ਕੱਲੀ ਕੱਲੀ ਮੈਂਬਰ ਐਮਪੀ ਮੈਂਬਰਸ਼ਿਪ ਦਾ ਪੈਨਸ਼ਨ ਹੈ। ਤੁਸੀਂ ਦੱਸੋ, ਕੋਈ ਵਿਅਕਤੀ ਹੈ ਕਿਸੇ ਨੂੰ ਦੋ ਪੈਨਸ਼ਨਾਂ ਲੱਗੀਆਂ ਹੋਣ ਸਾਡੇ ਮੁਲਕ 'ਚ?
ਜੀ ਜੀ
ਸਾਡਾ ਇੱਕ ਵਾਰੀ ਐਮਐਲਏ ਬਣ ਗਿਆ ਕਿਸੇ ਵਿਧਾਨ ਸਭਾ ਦਾ ਪੈਨਸ਼ਨ, ਦੂਜੀ ਵਾਰੀ ਐਮਐਲਏ ਬਣ ਗਿਆ ਦੂਜੀ ਪੈਨਸ਼ਨ, ਤੀਜੀ ਵਾਰੀ ਐਮਐਲਏ ਬਣ ਗਿਆ ਤੀਜੀ ਪੈਨਸ਼ਨ।
ਡਬਲ ਪੈਨਸ਼ਨ।
ਤੁਸੀਂ ਦੇਖੋ ਕੀ ਹਾਲ ਹੈ। ਕੋਈ ਵੀ ਵਿਅਕਤੀ ਸਾਡੇ ਮੁਲਕ ਦਾ ਨੌਕਰੀ ਪੇਸ਼ਾ ਪੈਨਸ਼ਨ ਹੈ? ਸੋ ਇਸ ਕਰਕੇ ਇਹ ਬਹੁਤ ਸਿਆਸੀ ਖੇਡਾਂ ਨੇ। ਜਿਹੜਾ ਇਹ ਇਨਕਮ ਟੈਕਸ ਦੀ ਦਰ ਵਧਾਤੀ ਤੇ ਇਹ ਕੋਈ ਬਹੁਤ ਵੱਡੀ ਬਹੁਤ ਵੱਡੀ ਪ੍ਰਾਪਤੀ ਨਹੀਂ ਹੈ ਕਿਸੇ ਵੀ ਸਰਕਾਰ ਦੀ। ਇਹ ਹੱਕ ਸੀ ਸਾਡੇ ਲੋਕਾਂ ਦਾ ਜਿਹੜੇ ਟੈਕਸ ਪੇਅਰ ਨੇ, ਸੋ ਉਹਨਾਂ ਨੂੰ ਥੋੜਾ ਜਿਹਾ ਬੈਨੀਫਿਟ ਆ ਜਿਹੜਾ ਉਹਨਾਂ ਦੇ ਪੈਸੇ 'ਚੋਂ ਹੀ ਮਿਲਿਆ। ਇੰਨੇ ਸਾਲਾਂ ਦੇ ਜਿਹੜੇ ਬੰਦੇ ਟੈਕਸ ਦੇ ਆ ਦਿੰਦੇ ਆ ਰਹੇ ਨੇ, ਉਹਨਾਂ ਦੀ ਵੀ ਸਲੈਬ ਵਧੀ ਨਾ ਜੀ ਜਗਪੁਰੀ ਸਾਹਿਬ, ਜਿਹੜੇ ਪੁਰਾਣੇ ਸਮਿਆਂ ਤੋਂ ਟੈਕਸ ਦੇ ਰਹੇ ਨੇ, ਹੌਲੀ ਹੌਲੀ ਉਹਨਾਂ ਲੋਕਾਂ ਦੀ ਸਲੈਬ ਵਧੀ।
ਜੀ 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 ਜੀ
ਸੋ ਉਹਨਾਂ ਦੇ ਪੈਸੇ ਚੋਂ ਹੀ ਥੋੜੀ ਜਿਹੀ ਛੂਟ ਦੇ ਕੇ ਸਰਕਾਰ ਨੇ ਕੋਈ ਇਹ ਬਹੁਤ ਵੱਡਾ ਤੀਰ ਨਹੀਂ ਮਾਰਿਆ। ਇਹ ਬੜੇ ਸਧਾਰਨ ਫੈਸਲੇ ਨੇ। ਔਰ ਜਿਹੜਾ Captain Amrinder ਨੇ ਕਿਹਾ ਕਿ ਅਸੀਂ ਮੰਗਾਂ ਮੰਨ ਲਈਆਂ ਮੁਲਾਜ਼ਮਾਂ ਦੀਆਂ, ਇਹ ਵੀ ਮੈਨੂੰ ਲੱਗਦਾ ਇਹ ਵੀ ਗੁੜ ਦੇਣ ਵਾਲੀ ਗੱਲ ਹੀ ਹੈ, ਲੋਲੀਪੌਪ ਦੇਣ ਵਾਲੀ ਗੱਲ ਹੀ ਹੈ, ਜਦ ਤੱਕ ਅਮਲੀ ਰੂਪ ਨਹੀਂ ਹੋ ਜਾਂਦਾ। Captain Amrinder ਤਾਂ ਕਹਿੰਦੇ ਸੀ ਮੈਂ ਸਮੂਹ ਕਿਸਾਨੀ ਦਾ ਕਰਜ਼ਾ ਮਾਫ ਕਰ ਦੂੰ, Captain Amrinder ਤਾਂ ਕਹਿੰਦਾ ਸੀ ਘਰ ਘਰ ਨੌਕਰੀ ਦੇ ਦੂੰ, ਬੱਚੇ ਬੱਚੇ ਨੂੰ ਮੋਬਾਈਲ ਦੇ ਦੂੰ, ਜਿਨ੍ਹਾਂ ਦੇ ਫਾਰਮ ਭਰਵਾਏ ਸੀ। ਕਿੱਥੇ ਗਏ ਮੋਬਾਈਲ? ਆ ਪਿੱਛੇ ਜੇ ਮਨਪ੍ਰੀਤ Badal ਕਹਿੰਦੇ ਸੀ ਕਿ ਚੋਣ ਜ਼ਾਬਤੇ ਤੋਂ ਪਹਿਲਾਂ ਪਹਿਲਾਂ ਦੇ ਦਾਂਗੇ, ਪਹਿਲਾਂ ਇਹਨਾਂ ਨੇ ਦੀਵਾਲੀ 'ਚ ਕਿਹਾ ਸੀ। ਸੋ ਮਨਪ੍ਰੀਤ Badal ਸਾਹਿਬ, ਜਿਹੜੇ ਤੁਸੀਂ ਬਿਆਨ ਦਿੰਦੇ ਹੋ, ਉਹਨਾਂ ਨੂੰ ਕਿਹੜੀ ਮਸ਼ੀਨ 'ਚ ਅਸੀਂ ਪਰਖੀਏ ਕਿ ਉਹ ਸੱਚੇ ਨੇ ਜਾਂ ਝੂਠੇ ਨੇ? ਸੋ ਚੋਣ ਜ਼ਾਬਤਾ ਲੱਗ ਗਿਆ, ਮਨਪ੍ਰੀਤ ਦੇ ਮੋਬਾਈਲ ਹੈ ਜਿਹੜੇ, ਮੈਨੂੰ ਲੱਗਦਾ ਉਹ ਬਿਕਰਮ ਮਜੀਠੀਆ ਨੇ ਜਿਹੜੇ ਉਦਣ ਨਕਲੀ ਮੋਬਾਈਲ ਦਿਖਾਏ ਸੀ, ਉਹ ਫੇਰ ਉਹ ਸੁਰਖੀਆਂ 'ਚ ਆ ਜਾਣੇ ਨੇ ਬਿਕਰਮ ਮਜੀਠੀਆ ਦੇ ਮੋਬਾਈਲ।
ਨਕਲੀ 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 ਬੰਦੇ। ਜੀ ਜੀ ਜੀ
ਸੋ ਲੀਡ ਲਾਰੇ ਪੋਲੀਟੀਕਲ ਪਾਰਟੀਆਂ ਦੇ ਜ਼ਿਆਦਾ ਹੁੰਦੇ ਨੇ, ਜਿਹੜੀ ਚੀਜ਼ ਡਿਲੀਵਰ ਹੋ ਜੇ ਉਹਨੂੰ ਆਪਾਂ ਮੰਨਾਂਗੇ ਵੀ ਡਿਲੀਵਰ ਹੋ ਗਈ।
ਡੱਲਾ ਜੀ, ਬਹੁਤ ਬਹੁਤ ਧੰਨਵਾਦ, ਟਾਈਮ ਕਾਫੀ ਹੋ ਗਿਆ। ਅਸੀਂ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ। ਫਿਰ ਮਿਲਦੇ ਰਹਾਂਗੇ, ਦੇਖਦੇ ਰਹੋ ਖਬਰ ਖਬਰ ਪੜਤਾਲ। ਧੰਨਵਾਦ।
ਬਹੁਤ ਧੰਨਵਾਦ ਜੀ।